ਭਾਰਤੀ ਜਨਤਾ ਪਾਰਟੀ ਪੰਜਾਬ ਵੱਲੋਂ ਸ਼੍ਰੀ ਨਰਿੰਦਰ ਮੋਦੀ ਜੀ ਦੇ ਜਨਮ ਦਿਵਸ ਤੇ 15 ਦਿਨਾਂ ਦਾ ਸੇਵਾ ਪਖਵਾੜਾ ਲਿਆ ਗਿਆ, ਜਿਹਦੇ ਤਹਿਤ ਪੰਜਾਬ ਦੇ ਜਿਹੜੇ ਹੜ੍ਹ ਪੀੜਤ ਏਰੀਏ ਆ, ਉਹਨਾਂ 'ਚ ਰਾਹਤ ਸਮੱਗਰੀ ਭੇਜੀ ਜਾ ਰਹੀ ਆ। ਤੁਸੀਂ ਦੇਖੋਗੇ ਪਿੱਛੇ ਟਰੱਕ ਭਰ ਕੇ ਜਾ ਰਿਹਾ। ਇਦਾਂ ਦੇ ਡੇਲੀ ਬਹੁਤ ਸਾਰੇ ਟਰੱਕ ਇੱਥੋਂ ਜਾਂਦੇ ਆ। ਇਹ ਜਲੰਧਰ ਜਿਹੜਾ ਅਸੀਂ ਗੋਡਾਊਨ ਬਣਾਇਆ, ਉਹਦੀ ਜਿਹੜੀ ਦੇਖ ਰੇਖ ਆ ਸੂਰਜ ਜੀ, ਸੁਸ਼ੀਲ ਜੀ ਤੇ ਇਹਨਾਂ ਦੀ ਸਮੁੱਚੀ ਟੀਮ ਦੇਖਦੀ ਆ, ਨਾਲ ਰਜੇਸ਼ ਕਪੂਰ ਜੀ, ਆਰ ਕੇ ਮਲਹੋਤਰਾ ਜੀ। ਤੇ ਇਹ ਹੈਗਾ ਸਾਡੇ ਖੰਡ, ਜਿਹੜੀ ਆਮ ਪਰਿਵਾਰਾਂ ਨੂੰ ਅਸੀਂ ਖੰਡ ਭੇਜ ਰਹੇ ਹਾਂ। ਇਹ ਇੱਕ ਇੱਕ ਪੈਕਟ ਖੰਡ ਦਾ। ਤੇ ਅੱਗੇ ਤੁਹਾਨੂੰ ਦਿਖਾਉਂਦੇ ਆ ਚਾਵਲ ਆ, ਇਹ ਬਹੁਤ ਸਾਫ਼ ਸੁਥਰੇ।
15।
ਹਾਂ, ਇਸ ਤਰ੍ਹਾਂ 15 ਆਈਟਮਾਂ, ਟੋਟਲ 15 ਆਈਟਮਾਂ ਵੱਖਰੇ ਵੱਖਰੇ ਅਸੀਂ ਭੇਜ ਰਹੇ ਹਾਂ। ਉਹਦੇ ਨਾਲ ਨਾਲ ਕੰਬਲ ਆ, ਬਰਤਨ ਆ। ਆਹ ਦੇਖੋਗੇ ਤੁਸੀਂ ਕਿੰਨੇ ਵਧੀਆ ਬਰਤਨ। ਇਹ ਭਾਰਤੀ ਜਨਤਾ ਪਾਰਟੀ ਦੇ ਹਰ ਸਟੇਟਾਂ ਚੋਂ ਸੇਵਾ ਕੀਤੀ ਗਈ ਆ ਤੇ ਉਹ ਸਟੇਟਾਂ ਦੇ ਰਾਹੀਂ ਅਸੀਂ ਭੇਜ ਰਹੇ ਹਾਂ। ਦਿੱਲੀ, ਹਰਿਆਣਾ, ਪੰਜਾਬ, ਗੁਜਰਾਤ ਤੇ ਹਾਂ, ਤਿੰਨ ਜਗ੍ਹਾ ਤੋਂ ਇਹ ਸਮਾਨ ਆ ਰਿਹਾ। ਬਹੁਤ ਵੱਡੇ ਪੱਧਰ ਤੇ ਸੇਵਾ ਚੱਲ ਰਹੀ ਆ। ਸਾਡੇ ਸਾਰੇ ਜ਼ਿਲ੍ਹੇ ਜਿੱਥੇ ਜਿੱਥੇ ਹੜ੍ਹ ਆਏ ਆ, ਉੱਥੇ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਅਸੀਂ ਉਹਨਾਂ ਦੀ ਮਦਦ ਕਰੀਏ ਤੇ ਉਹਨਾਂ ਦੀ ਮਦਦ ਲਈ ਕੰਬਲ ਆ, ਬਿਸਤਰੇ ਆ, ਸੂਟ ਆ, ਲੇਡੀਜ਼ ਮਹਿਲਾਵਾਂ ਲਈ ਸੂਟ ਆ ਤੇ ਇਸ ਤਰ੍ਹਾਂ ਆਟਾ ਇਹ ਚ ਪੈਕਟ ਇੱਕ।
ਇਹ ਅਮੂਲ ਦਾ ਆਟਾ ਜੀ।
ਅਮੂਲ ਦਾ ਆਟਾ।
ਗੁਜਰਾਤ ਗਵਰਨਮੈਂਟ ਵੱਲੋਂ ਭੇਜਿਆ ਗਿਆ।
ਤੇ ਤੁਹਾਨੂੰ ਦਿਖਾਉਂਦੇ ਇੱਧਰ, ਇਹ ਤੌਲੀਏ ਵੀ ਨਾਲ ਦੇਖੋ ਕਿੰਨੇ ਵਧੀਆ ਤੌਲੀਏ, ਇਹ ਸੂਟ ਮਹਿਲਾਵਾਂ ਦੇ। ਤੇ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਸੇਵਾ ਵਾਸਤੇ, ਕਿਉਂਕਿ ਸਾਡੇ ਪੰਜਾਬ ਦੇ ਇੱਕ ਸੇਵਾ ਭਾਵਨਾ ਹਰੇਕ ਦੀ ਰਹਿੰਦੀ ਆ ਵੀ ਸੇਵਾ ਕਰੀਏ, ਕਿ ਪੰਜਾਬ ਨਾਲ ਪੂਰਾ ਭਾਰਤ ਜੁੜਿਆ, ਭਾਰਤ ਦੇ ਨਾਲ ਅਸੀਂ ਇੱਕ ਆਂ ਸਾਰੇ, ਦੁੱਖ ਦੀ ਘੜੀ 'ਚ ਅਸੀਂ ਇੱਕ ਦੂਜੇ ਦਾ ਸਾਥ ਦੇਣਾ, ਇਹੀ ਸਾਡਾ ਮੇਨ ਇਸ ਵੇਲੇ ਮਹੱਤਵ ਆ। ਤੇ ਅਸੀਂ ਦਿਖਾਉਂਦੇ ਆ ਵੀ ਤੁਹਾਨੂੰ ਹੋਰ ਵੀ ਜਿਹੜਾ ਸਮਾਨ ਅੰਦਰ ਉਹ ਕਿਸ ਤਰ੍ਹਾਂ ਗੋਡਾਊਨ ਭਰੇ ਆ। ਅੱਜ ਕਾਫੀ ਗੋਡਾਊਨ ਖਾਲੀ ਕੀਤਾ ਗਿਆ, ਕਿਉਂਕਿ ਹਰੇਕ ਜ਼ਿਲ੍ਹੇ 'ਚ ਸਮਾਨ ਪਹੁੰਚੇ, ਇਹਦੀ ਕੋਸ਼ਿਸ਼ ਪੂਰੀ ਕੀਤੀ ਜਾ ਰਹੀ ਆ। ਤੇ ਇਹ ਜਿੱਥੇ ਜਿੱਥੇ ਪੈਕਿੰਗ ਹੋ ਰਹੀ ਆ, ਤੁਹਾਨੂੰ ਉਹ ਵੀ ਦਿਖਾਉਂਦੇ ਆ।
ਦੁੱਧ ਜੀ।
ਇਹ ਸੁੱਕਾ ਦੁੱਧ।
ਅਮੂਲ ਦਾ।
ਜਿੱਥੇ ਦੁੱਧ ਖਰਾਬ ਨਾ ਹੋਵੇ, ਇਹ ਅਮੂਲ ਕੰਪਨੀ ਨੇ ਸੁੱਕਾ ਦੁੱਧ ਭੇਜਿਆ। ਦੇਖੋ ਕਿੰਨਾ ਵਧੀਆ ਲੱਗਦਾ। ਤੇ ਇਹ ਆਇਲ ਕੋਟਡ, ਜਿਹੜੀ ਦਾਲ ਖਰਾਬ ਨਾ ਹੋਵੇ। ਹਾਂ, ਇਹ ਬਹੁਤ ਵਧੀਆ ਦਾਲ ਬਕਾਇਦਾ ਤੁਸੀਂ ਦੇਖੋਗੇ ਵੀ ਸਪੈਸ਼ਲ ਗੁਜਰਾਤ ਤੋਂ ਦਾਲ ਆਈ ਆ, ਅਮੂਲ ਦੁੱਧ ਆਇਆ ਤੇ ਆਟਾ ਆਇਆ।
ਅੰਦਰ ਪਏ ਡਿਨਰ ਸੈੱਟ।
ਡਿਨਰ ਸੈੱਟ ਅੰਦਰ ਪਏ ਕਾਫੀ।
ਦਿੱਲੀ ਤੋਂ ਸਾਨੂੰ ਪ੍ਰੋਵਾਈਡ ਕੀਤੇ।
ਇਹ ਦਾਲ ਸਾਰੀ ਜਿਹੜੀ ਆਇਲ ਕੋਟਡ ਦਾਲ, ਇਸ ਤਰ੍ਹਾਂ ਇੱਥੇ ਪੈਕਿੰਗ ਕੀਤੀ ਜਾ ਰਹੀ ਆ। ਤੇ ਹੁਣ
ਆਹ ਦਿਖਾ ਦਿਓ ਜਿਹੜੀ ਦਾਲ।
ਇਹ ਦਾਲ ਦੀਆਂ ਪੂਰੀਆਂ ਬੋਰੀਆਂ ਪਈਆਂ, ਜਿਹੜੀਆਂ ਪੂਰੀਆਂ ਬ੍ਰਾਂਡਡ ਆ, ਕੋਈ ਮਾੜਾ ਕੋਈ ਸਮਾਨ ਨਾ ਪੈਕ ਹੋਵੇ, ਇਹਦਾ ਪੂਰਾ ਖਿਆਲ ਰੱਖਿਆ ਜਾ ਰਿਹਾ। ਇਹ ਰਿਫਾਈਨਡ ਆਇਲ।
ਮੂੰਗਫਲੀ ਦਾ ਤੇਲ ਹੈ।
ਮੂੰਗਫਲੀ ਦਾ ਤੇਲ। ਤੇ ਆਮ ਤੌਰ ਤੇ ਅਸੀਂ ਦੂਸਰਾ ਤੇਲ ਵਰਤਦੇ ਹਾਂ, ਇਹ ਮੂੰਗਫਲੀ ਦਾ ਤੇਲ ਜਿਹੜਾ ਬਲਕਿ ਸਰੀਰ ਲਈ ਵੀ ਕੋਈ ਨੁਕਸਾਨਦਾਇਕ ਨਹੀਂ ਕਰਦਾ। ਆਮ ਡਾਕਟਰ ਵੀ ਕਹਿੰਦੇ ਮੂੰਗਫਲੀ ਦਾ ਤੇਲ ਵਰਤੋ। ਤੇ ਇਹਦੇ ਨਾਲ ਅੱਗੇ ਅੱਗੇ ਤੁਹਾਨੂੰ ਹੋਰ ਦਿਖਾਉਂਦੇ ਆ ਪੈਕਿੰਗ ਜਿਹੜੀ ਹੋ ਰਹੀ ਹੈ। ਆ ਜਾ ਸਕਦੇ ਇੱਧਰ?
ਹਾਂਜੀ, ਹਾਂਜੀ।
ਮੁੰਡੇ ਲੰਘ
1.25 ਲੱਖ ਕਿੱਟ ਤਿਆਰ ਕਰ ਰਹੇ ਇਹ ਇਹ ਫੋਗਿੰਗ ਮਸ਼ੀਨ ਹੈ ਜੀ।
ਸਾਰੀ 1.25 ਲੱਖ ਕਿੱਟ ਤਿਆਰ ਹੋ ਗਈ। ਆ ਫੋਗਿੰਗ ਮਸ਼ੀਨਾਂ ਪਈਆਂ।
ਇਹ ਫੋਗਿੰਗ ਮਸ਼ੀਨ ਆ, ਜਿਹੜਾ ਮੱਛਰ ਮੁੱਛਰ ਪੈਦਾ ਹੋ ਰਿਹਾ, ਇਹ ਇੱਕ ਇੱਕ ਫੋਗਿੰਗ ਮਸ਼ੀਨ ਏਰੀਆ 'ਚ ਦਿੱਤੀ ਜਾ ਰਹੀ ਆ ਤਾਂ ਕਿ ਉਹ ਸਾਰਾ ਆਉਣ ਵਾਲੇ ਦਿਨਾਂ 'ਚ ਬਰਸਾਤਾਂ ਦੇ ਇਸ ਵੇਲੇ ਹਾਲਾਤ ਆ ਤੇ ਮੱਛਰ ਬਹੁਤ ਪੈਦਾ ਹੋ ਰਿਹਾ, ਤੇ ਇਹ ਮਸ਼ੀਨਾਂ ਭੇਜੀਆਂ ਗਈਆਂ ਬਹੁਤ ਸਾਰੀਆਂ। ਤੇ ਇਸੇ ਤਰ੍ਹਾਂ ਇੱਧਰ ਤੁਹਾਨੂੰ ਪੈਕਿੰਗ ਕਰਦੀਆਂ ਭੈਣਾਂ ਸਾਡੀਆਂ ਨਜ਼ਰ ਆਉਣਗੀਆਂ, ਬੀਬੀਆਂ।
ਚਪਾਤੀ।
ਇਹ ਤੁਸੀਂ ਸਾਰੇ ਚਪਾਤੀ ਬਾਕਸ ਜਿਹੜੇ ਗਰਮ ਰਹਿੰਦਾ ਜਿਸ 'ਚ ਖਾਣਾ ਉਹ ਆ, ਨਾਲ ਡਿਨਰ ਸੈੱਟ ਆ। ਇੱਧਰ ਤੁਸੀਂ ਦੇਖੋਗੇ ਸਾਰੇ ਪੈਕਿੰਗ ਕਰ ਰਹੇ ਆ। ਇੱਥੋਂ ਸਾਰਾ ਤੁਸੀਂ ਲਾਈਵ ਦੇਖ ਸਕਦੇ ਆ ਕਿ ਉਹ ਸਾਰੀਆਂ ਭੈਣਾਂ ਜਿਹੜਾ ਖੰਡ ਤੇ ਚਾਵਲ ਤੇ ਬਾਕੀ ਰਾਸ਼ਨ ਜਿਹੜਾ ਪੈਕ ਕੀਤਾ ਜਾ ਰਿਹਾ।
ਰਾਸ਼ਨ ਪੈਕ, ਰਾਸ਼ਨ।
ਤੇ ਇਸੇ ਤਰ੍ਹਾਂ ਇੱਕ ਗੱਡੀ ਭਰ ਕੇ ਹੁਣੇ ਜਾ ਰਹੀ ਆ। ਇਹ ਵੱਖ-ਵੱਖ ਜ਼ਿਲ੍ਹਾ ਪ੍ਰਧਾਨਾਂ ਨੂੰ ਕਿਹਾ ਜਾਂਦਾ।
ਇਹ ਆਟਾ ਹੈ ਅਮੂਲ ਦਾ ਆਟਾ,
ਇਹ ਅਮੂਲ ਦਾ ਪੂਰਾ ਪੈਕਟ ਆਟੇ ਦਾ 10 ਕਿਲੋ, 5 ਕਿਲੋ, ਇਹ ਸਾਰਿਆਂ ਨੂੰ ਦਿੱਤਾ ਜਾ ਰਿਹਾ।
10 ਕਿਲੋ, 5 ਕਿਲੋ।
ਬਹੁਤ ਸਾਰਾ ਸਮਾਨ ਹਲੇ ਭੇਜ ਚੁੱਕੇ ਆ, ਬਹੁਤ ਸਾਰਾ ਸਮਾਨ ਹਲੇ ਹੋਰ ਆ ਰਿਹਾ, ਉਹ ਭੇਜਣਾ। ਸਾਡੀ ਕੋਸ਼ਿਸ਼ ਆ ਵੀ ਹਰੇਕ ਲੋੜਵੰਦ ਤੱਕ ਇਹ ਸਮਾਨ ਪਹੁੰਚੇ ਤਾਂ ਕਿ ਉਹ ਲੋੜਵੰਦ ਜਿਹੜੇ ਆ ਇਹ ਸਮਾਨ ਇਸ ਵੇਲੇ ਵਰਤ ਲੈਣ।
ਤਿੰਨ ਤਰ੍ਹਾਂ ਦੇ ਕੰਬਲ ਹੈ, ਤਿੰਨ ਤਰ੍ਹਾਂ ਵਿਛਾਣ ਵਾਲੇ, ਉੱਤੇ ਲੈਣ ਵਾਲੇ,
ਇਹ ਤਿੰਨ ਤਰ੍ਹਾਂ ਦੇ ਕੰਬਲ ਤੇ ਇਹਨੂੰ ਕੋਈ ਵੀ ਵਰਤ ਸਕਦਾ। ਇਹ ਕੋਈ ਵੀ ਇੱਦਾਂ ਚੀਜ਼ ਨਹੀਂ ਵੀ ਕੋਈ ਚਾਲੂ ਜਿਹਾ ਆਈਟਮ ਹੋਵੇ, ਸਾਰਾ ਵਧੀਆ ਸਮਾਨ।
ਉੱਤੇ ਲੈਣ ਵਾਲੇ।
ਕੋਸ਼ਿਸ਼ ਕੀਤੀ ਜਾ ਰਹੀ ਵੀ ਜਿੰਨਾ ਵੀ ਆ ਉਹ ਆਮ ਲੋੜਵੰਦ ਲੋਕਾਂ ਤੱਕ, ਜਿਹੜੇ ਹੜ੍ਹ ਪੀੜਤ ਆ, ਉੱਥੇ ਤੱਕ ਪਹੁੰਚੇ। ਇਹ ਤਰਪਾਲ ਆ, ਜਿਨ੍ਹਾਂ ਦੇ ਘਰ ਬਾਰਿਸ਼ ਦੇ ਕਾਰਨ ਖਰਾਬ ਹੋ ਗਏ ਸੀ, ਉਹਨਾਂ ਦੇ ਵਾਸਤੇ ਸਾਰੀਆਂ ਲਾਲ ਪੈਕਟ ਜਿਹੜੇ ਪਏ ਆ, ਇਹ ਸਾਰੇ ਤਰਪਾਲਾਂ ਦੇ ਆ।
ਇਹ ਕੰਬਲ ਹੈ।
ਤੇ ਇਹ ਕੰਬਲ ਆ ਤੇ ਇਦਾਂ ਸਾਰਾ ਸਮਾਨ ਜਿਹੜਾ ਤੁਸੀਂ ਦੇਖੋਗੇ ਟਰੱਕ ਭਰ ਕੇ ਇੱਥੋਂ ਜਾਣ ਦੀ ਕੋਸ਼ਿਸ਼ ਕਰਦੇ ਆ। ਇਹ ਸਾਰਾ ਨਰਿੰਦਰ ਮੋਦੀ ਜੀ ਦਾ ਜਿਹੜਾ 75ਵਾਂ ਜਨਮ ਦਿਵਸ ਆ, ਉਹਦੇ ਸੰਬੰਧ ਵਿੱਚ ਪੰਜਾਬ ਭਾਜਪਾ ਨੇ ਇਹ ਸੇਵਾ ਹੀ ਪਖਵਾੜਾ ਸੇਵਾ ਦੇ ਰੂਪ ਚ ਲਿਆ। ਇਹਨੂੰ 15 ਜਿਹੜੇ ਦਿਨ ਆ ਉਹ ਅਸੀਂ ਪੂਰੇ ਹੜ੍ਹ ਪੀੜਤਾਂ ਲਈ ਕਰਾਂਗੇ। ਇਸ ਤੋਂ ਬਾਅਦ ਵੀ ਜੇ ਲੋੜ ਪਈ ਤਾਂ ਹੋਰ ਮੰਗਾ ਕੇ ਕਰਾਂਗੇ, ਕਿਉਂਕਿ ਸਾਡਾ ਕੋਸ਼ਿਸ਼ ਆ ਵੀ ਹਰੇਕ ਜ਼ਰੂਰਤਮੰਦ ਤੱਕ ਅਸੀਂ ਸਮਾਨ ਪਹੁੰਚਾਈਏ। ਤੇ ਉਹਦੇ ਲਈ ਬਹੁਤ ਸਾਰੀਆਂ ਸਮਾਜਿਕ ਸੰਸਥਾਵਾਂ, ਧਾਰਮਿਕ ਸੰਸਥਾਵਾਂ ਵੀ ਸਹਿਯੋਗ ਕਰ ਰਹੀਆਂ ਇਹਦੇ ਵਿੱਚ ਵੰਡਾਉਣ ਲਈ ਸਾਨੂੰ, ਤੇ ਅਸੀਂ ਸਾਰੇ ਰਲ ਕੇ ਇਹ ਸੇਵਾ ਨੂੰ ਲੈ ਰਹੇ ਹਾਂ, ਕਿਉਂਕਿ ਨਰਿੰਦਰ ਮੋਦੀ ਜੀ ਨੇ ਕਿਹਾ ਹੈ ਮੇਰਾ ਜਨਮ ਦਿਨ ਤੁਸੀਂ ਸੇਵਾ ਦੇ ਰੂਪ 'ਚ ਲੈਣਾ। ਤੇ ਸਾਡੇ ਮਹਾਂਪੁਰਸ਼ਾਂ ਦੇ ਜਿੰਨੇ ਵੀ ਜਨਮ ਦਿਵਸ ਹੁੰਦੇ ਆ, ਇਹ 2 ਅਕਤੂਬਰ ਤੱਕ ਅਸੀਂ ਚਲਾਉਣਾ। 17 ਸਤੰਬਰ ਤੋਂ ਲੈ ਕੇ 2 ਅਕਤੂਬਰ ਤੱਕ ਇਹ ਸੇਵਾ ਪਖਵਾੜਾ ਚੱਲੂਗਾ, ਜਿਹੜਾ ਕਾਫੀ ਇਸ ਵੇਲੇ ਜ਼ਮੀਨੀ ਪੱਧਰ ਤੇ ਥੱਲੇ ਕੰਮ ਕਰ ਰਹੇ ਸਾਡੇ ਕਾਰਜਕਰਤਾ, ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਇਹ ਜਲੰਧਰ ਤੋਂ ਅਸੀਂ ਸਾਰੀ ਸਾਡੀ 1.25 ਲੱਖ ਕਿੱਟ ਤਿਆਰ ਹੋ ਰਹੀ ਆ ਤੇ 26,000 ਕਿੱਟ ਪਹੁੰਚ ਚੁੱਕੀ ਆ ਜਿਹੜੀ ਆਮ ਲੋਕਾਂ ਘਰਾਂ 'ਚ।
1.25 ਲੱਖ ਕਿੱਟ ਤਿਆਰ ਕਰ ਰਹੇ, 26,000 ਵੰਡਤੀ ਹੈ। ਕਿੱਟ ਵੀ ਦਿਖਾ ਦਿੰਦੇ।
ਆਜੋ ਤੁਹਾਨੂੰ ਕਿੱਟ ਦਿਖਾਉਂਦੇ ਆ।
15 ਤਰ੍ਹਾਂ ਦੇ ਆਈਟਮ ਆ, 15 ਤਰ੍ਹਾਂ ਦੇ ਰਾਸ਼ਨ ਆਮ ਹਰ ਜਗ੍ਹਾ।
ਆਹ ਕਿੱਟ ਆ ਪੂਰੀ, ਇਹਦੇ ਵਿੱਚ 15 ਤਰ੍ਹਾਂ ਦੀਆਂ ਆਈਟਮਾਂ ਅਲੱਗ-ਅਲੱਗ, ਰਸ,
ਚੀਨੀ,
ਚੀਨੀ, ਪੱਤੀ, ਚਾਹ ਪੱਤੀ ਵੀ ਵਿੱਚ ਆ, ਤੇਲ ਹੋ ਗਿਆ।
ਬਾਕੀ ਤੁਸੀਂ ਦੇਖ
ਹਾਂ, ਬਾਕੀ ਸਾਰਾ ਤੁਸੀਂ ਦੇਖਿਆ, ਹਾਂ ਬਿਲਕੁਲ। ਦਾਲਾਂ, ਇਹ ਤਾਂ ਬਹੁਤ ਚੀਜ਼ਾਂ ਵਿੱਚ ਪੈਕ ਆ ਜਿਹੜੀਆਂ ਬੜੀਆਂ ਸਾਰੀਆਂ ਸੁੱਕੀਆਂ ਆਈਟਮਾਂ ਜ਼ਿਆਦਾਤਰ ਵੀ ਤੁਸੀਂ ਆਮ ਘਰਾਂ ਵਿੱਚ ਵਰਤ ਸਕਦੇ। ਇਹ ਇੱਕ ਕਿੱਟ ਬਣਦੀ ਆ 15 ਕਿਲੋ ਦੀ।
ਇੱਕ ਪਰਿਵਾਰ
ਨਹੀਂ ਨਹੀਂ, ਜ਼ਿਆਦਾ ਬਣ ਜਾਂਦੀ, 20 ਤੋਂ
20, 20, 20, 25।
20-25 ਕਿਲੋ ਦੀ ਇੱਕ ਕਿੱਟ ਬਣਦੀ ਆ।
10 ਕਿਲੋ ਦਾ ਆਟਾ।
ਇਹ ਸੇਵਾ ਆ, ਇਹਦੇ ਵਿੱਚ ਅਸੀਂ ਚਾਹੁੰਦੇ ਹਾਂ ਵੀ ਸਾਰੇ ਰਲ ਕੇ ਆਪਾਂ ਸੇਵਾ ਕਰੀਏ। ਜਿੰਨੇ ਵੀ ਪੰਜਾਬੀ ਆ ਇਸ ਵੇਲੇ ਦੁੱਖ ਦੀ ਘੜੀ 'ਚ ਉਹਨਾਂ ਨੂੰ ਆਪਾਂ ਰਾਹਤ ਦਵਾਈਏ। ਸਾਰਿਆਂ ਦਾ ਧੰਨਵਾਦ ਇੱਕ ਵਾਰੀ ਫਿਰ, ਤੇ ਵਿਸ਼ੇਸ਼ ਤੌਰ ਤੇ ਸਾਡੀ ਸਾਰੀ ਜ਼ਿਲ੍ਹੇ ਦੀ ਟੀਮ ਜਿਹੜੀ ਲੱਗੀ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਭਾਰਤ ਮਾਤਾ ਕੀ
ਜੈ।
ਰਣਜੀਤ ਸਿੰਘ ਖੋਜੇਵਾਲ ਜੀ ਇਹ ਅੱਜ ਸੇਵਾ ਲਈ ਇੱਥੇ ਆਏ ਆ, ਸੇਵਾ ਲੈ ਕੇ ਜਾਣਗੇ ਇੱਥੋਂ, ਤੇ ਇਹਨਾਂ ਨੂੰ ਕਹਾਂਗੇ ਦੋ ਸ਼ਬਦ ਬੋਲਣ ਜਰਾ।
ਸਾਰਿਆਂ ਨੂੰ ਭਾਰਤ ਮਾਤਾ ਕੀ ਜੈ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਜੀ ਦਾ ਜੋ ਜਨਮ ਦਿਵਸ ਮਨਾਇਆ ਜਾ ਰਿਹਾ 17 ਤਰੀਕ ਤੋਂ 15 ਪਖਵਾੜਾ, ਉਹਦੇ ਸੰਬੰਧ ਵਿੱਚ ਜੋ ਭਾਰਤੀ ਜਨਤਾ ਪਾਰਟੀ ਨੇ ਜਿਹੜਾ ਸੇਵਾ ਪਖਵਾੜਾ ਇਹ ਸਮੁੱਚਾ ਹੀ ਹੜ੍ਹ ਪ੍ਰਭਾਵਿਤ ਜਿਹੜੇ ਲੋਕ ਆ ਉਹਨਾਂ ਵਾਸਤੇ ਸਮਰਪਿਤ ਕੀਤਾ ਅਤੇ ਸਮੁੱਚੀ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਦੀ ਟੀਮ, ਜ਼ਿਲ੍ਹੇ ਟੀਮ, ਸਾਰੀਆਂ ਟੀਮਾਂ ਜਿਹੜੀਆਂ ਲੱਗੀਆਂ ਹੋਈਆਂ ਸੇਵਾ ਕਰਨ ਵਾਸਤੇ। ਔਰ ਜਿੱਥੇ ਜਿੱਥੇ ਸਾਨੂੰ ਕੋਈ ਫੋਨ ਆਉਂਦਾ ਜਾਂ ਸਾਨੂੰ ਕੋਈ ਡਿਮਾਂਡ ਆਉਂਦੀ ਆ, ਉੱਥੇ ਉੱਥੇ ਹੀ ਉਹਨਾਂ ਪਿੰਡਾਂ ਵਿੱਚ ਜਾ ਜਾ ਕੇ ਇਹ ਜੋ ਸਾਨੂੰ ਦਿਖਾਇਆ ਗਿਆ ਸਾਰਾ ਸਮਾਨ ਜੋ ਵੱਖ-ਵੱਖ ਜਥੇਬੰਦੀਆਂ ਵੱਲੋਂ, ਵੱਖ-ਵੱਖ ਆਪਣੇ ਸਟੇਟਾਂ ਵੱਲੋਂ, ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਵੱਲੋਂ, ਸਮਾਜਿਕ ਧਾਰਮਿਕ ਸੰਸਥਾਵਾਂ ਵੱਲੋਂ ਭੇਜਿਆ ਗਿਆ, ਉਹ ਅਸੀਂ ਜਾ ਕੇ ਦੇ ਰਹੇ ਹਾਂ। ਬਹੁਤ ਬਹੁਤ ਧੰਨਵਾਦ।
ਮੈਂ ਹੁਣ ਰਜੇਸ਼ ਕਪੂਰ ਜੀ ਨੂੰ ਬੇਨਤੀ ਕਰੂੰਗਾ।
ਕਪੂਰ ਸਾਹਿਬ, ਥੋੜਾ ਜਾਣਕਾਰੀ ਦੇਣਾ।
ਕਪੂਰ ਸਾਹਿਬ ਬੋਲਣਗੇ ਜਰਾ।
ਜਾਣਕਾਰੀ ਦੇਣਾ, ਜਾਣਕਾਰੀ ਦੇਣਾ ਤੁਸੀਂ।
ਉਦੋਂ ਬਾਅਦ ਮਲਹੋਤਰਾ ਸਾਹਿਬ ਦੱਸਣਗੇ ਤੁਹਾਨੂੰ।
ਜ਼ਿਲ੍ਹਾ ਪ੍ਰਧਾਨ ਜੀ ਵੀ ਹੈ। ਆਜੋ, ਆਜੋ।
ਆਓ ਤੁਸੀਂ।
ਆਜੋ, ਆਜੋ।
ਜਰਾ ਸੇਵਾ ਬਾਰੇ ਦੱਸੋ, ਕਿੱਦਾਂ ਕਿੰਨਾ ਚੱਲ ਗਿਆ, ਕੀ ਆ? ਕਪੂਰ ਸਾਹਿਬ।
ਤੁਸੀਂ ਕਿੰਨੇ ਟਰੱਕ?
ਇਦਾਂ ਜੀ 26,000 ਕਿੱਟ ਜਿਹੜੀ ਉਹ ਜਾ ਚੁੱਕੀ ਹੈ।
ਪਬਲਿਕ ਨੂੰ।
ਲਗਭਗ 250 ਟਰੱਕ ਜਿਹੜਾ ਹੈ ਉਹ 250 ਤੋਂ ਜ਼ਿਆਦਾ ਹੀ ਜਾ ਚੁੱਕਾ ਹੈ।
270 ਟਰੱਕ।
270 ਟਰੱਕ ਜਾ ਚੁੱਕੇ ਹੈ ਔਰ 1000 ਟਰੱਕ ਭੇਜਣ ਦਾ ਟਾਰਗੇਟ ਹੈ। ਔਰ ਇਹ ਸਾਰਾ ਸਾਡੀਆਂ ਜਿਹੜੀਆਂ ਸਰਕਾਰਾਂ, ਹਰਿਆਣਾ ਗਵਰਨਮੈਂਟ, ਗੁਜਰਾਤ ਗਵਰਨਮੈਂਟ ਤੇ ਦਿੱਲੀ ਗਵਰਨਮੈਂਟ ਦੇ ਸਹਿਯੋਗ ਨਾਲ ਔਰ ਇੱਥੇ ਦੀਆਂ ਸੰਸਥਾਵਾਂ ਸਾਡਾ ਸਹਿਯੋਗ ਕਰ ਰਹੀਆਂ। ਭਾਰਤੀ ਜਨਤਾ ਪਾਰਟੀ ਦੀ ਸਾਡੀ ਟੀਮ ਜਿਹੜੀ ਜਲੰਧਰ ਦੀ, ਜਲੰਧਰ ਦੇ ਵਿੱਚ ਸਾਡਾ ਪੂਰਾ ਸਹਿਯੋਗ ਕਰ ਰਹੀ ਹੈ ਔਰ ਬਾਹਰ ਜਿੱਥੇ ਜਿੱਥੇ ਸਮਾਨ ਭੇਜਿਆ ਜਾ ਰਿਹਾ ਉੱਥੇ ਵੀ ਇੱਕ ਮੈਕੈਨਿਜ਼ਮ ਤਿਆਰ ਕਰਕੇ ਉੱਥੇ ਵੀ ਸਾਡੀ ਜਿਹੜਾ ਵਲੰਟੀਅਰ ਹੈ, ਭਾਰਤੀ ਜਨਤਾ ਪਾਰਟੀ ਦੇ ਜਿੰਨਾ ਵਰਕਰ ਹੈ, ਉਹ ਹਰ ਬੰਦੇ ਔਰ ਹਰ ਹੜ੍ਹ ਪੀੜਤ ਤੱਕ ਅਪਰੋਚ ਕਰਕੇ ਉਹਨਾਂ ਨੂੰ ਇਹ ਸਮਾਨ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਆ ਤਾਂ ਕਿ ਸਾਰਾ ਸਮਾਨ ਸਹੀ ਹੱਥਾਂ ਵਿੱਚ ਪਹੁੰਚੇ। ਹੁਣ ਜਿੱਦਾਂ ਤੁਸੀਂ ਦੇਖ ਰਹੇ ਹੋ, ਇੱਧਰ ਖੰਡ ਪਈ ਹੈ, ਉਧਰ ਚਾਵਲ ਪਏ ਹੈ, ਇੱਧਰ ਕੰਬਲ ਪਏ ਹੈ, ਪਿੱਛੇ ਆਟਾ ਪਿਆ ਹੈ। ਹਰ ਤਰ੍ਹਾਂ ਦੀ ਸਮੱਗਰੀ ਹਰ ਹੜ੍ਹ ਪੀੜਤਾਂ ਲਈ ਇੱਥੇ ਉਪਲਬਧ ਹੈ ਔਰ ਉਹਨਾਂ ਤੱਕ ਪਹੁੰਚਾਉਣ ਦਾ ਸਾਡਾ ਫਰਜ਼ ਹੈ ਔਰ ਸਾਡਾ ਟੀਚਾ ਹੈ ਵੀ ਇਹ ਘੱਟ ਤੋਂ ਘੱਟ 1.5 ਲੱਖ ਪਰਿਵਾਰ ਤੱਕ ਇਹ ਚੀਜ਼ ਪਹੁੰਚੇ। ਅਸੀਂ ਇਹ ਸਾਰਾ ਸਮਾਨ ਉਹਨਾਂ ਤੱਕ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਧੰਨਵਾਦ ਜੀ।
ਸਾਡੇ ਸੁਸ਼ੀਲ ਸ਼ਰਮਾ ਜੀ ਦੱਸਣਗੇ ਵੀ ਇੱਥੇ ਕਿੰਨੇ ਕਾਰਜਕਰਤਾ ਲੱਗੇ ਆ ਤੇ ਕਿਸ ਤਰ੍ਹਾਂ ਦਾ ਇਹਨਾਂ ਦਾ ਇਹ ਸੇਵਾ ਜਿਹੜਾ ਪਖਵਾੜਾ ਉਹ ਕਿਸ ਤਰ੍ਹਾਂ ਚੱਲ ਰਿਹਾ, ਉਹਦੇ ਬਾਰੇ ਸੁਸ਼ੀਲ ਸ਼ਰਮਾ ਜੀ, ਜ਼ਿਲ੍ਹਾ ਪ੍ਰਧਾਨ ਜਲੰਧਰ ਦੇ, ਜਲੰਧਰ ਸ਼ਹਿਰੀ।
ਇੱਥੇ ਸਾਰੇ ਕਾਰਜਕਰਤਾਵਾਂ ਦੀ ਸ਼ਿਫਟ ਵਾਈਜ਼ ਡਿਊਟੀ ਲੱਗੀ ਹੈ ਔਰ 7-8 ਲੋਕ ਅਸੀਂ ਉਹ ਹੈ ਜਿਹੜੇ ਪਰਮਾਨੈਂਟ ਇੱਥੇ ਰਹਿ ਰਹੇ ਹਾਂ, ਜਿਹੜੇ ਸਵੇਰੇ ਆਉਂਦੇ ਔਰ ਲੇਟ ਨਾਈਟ ਜਾਂਦੇ ਆ। ਉਹ 'ਚ ਸਾਡੇ ਗੁਰਪ੍ਰੀਤ ਜੀ ਹੈ, ਆਰ ਕੇ ਮਲਹੋਤਰਾ ਜੀ ਹੈ, ਕਪੂਰ ਸਾਹਿਬ ਹੈ, ਹੋਰ ਵੀ ਤਿੰਨ ਚਾਰ ਕਾਰਜਕਰਤਾ ਹੈਗੇ ਆ। ਸਿਰਫ ਭਾਰਤੀ ਜਨਤਾ ਪਾਰਟੀ ਕਿਉਂ ਇਹ ਸੇਵਾ ਦਾ ਕੰਮ, ਮੈਂ ਥੋੜਾ ਹਟ ਕੇ ਥੋੜੀ ਗੱਲ ਕਰਨਾ ਚਾਹੁੰਦਾ ਹਾਂ, ਕਿਉਂਕਿ ਭਾਰਤੀ ਜਨਤਾ ਪਾਰਟੀ ਇੱਕ ਇਹੋ ਜਿਹੀ ਪਾਰਟੀ ਜਿਹੜੀ ਦਲਗਤ ਰਾਜਨੀਤੀ ਦੇ ਵਿੱਚ ਆਪਣਾ ਵਿਸ਼ਵਾਸ ਨਹੀਂ ਰੱਖਦੀ। ਇਹ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ। ਇੱਥੇ ਤਕਸ਼ਲਾ ਵਰਗੇ ਵੱਡੇ ਵਿਸ਼ਵ ਵਿਦਿਆਲੇ ਰਹੇ, ਮਹਾਰਿਸ਼ੀ ਵਾਲਮੀਕੀ ਜੀ ਦੀ ਧਰਤੀ ਹੈ, ਲਵ ਕੁਸ਼ ਦੀ ਧਰਤੀ ਹੈ, ਗੀਤਾ ਦਾ ਸੰਦੇਸ਼ ਪੂਰੇ ਵਿਸ਼ਵ ਨੂੰ ਇੱਥੋਂ ਦਿੱਤਾ ਗਿਆ ਔਰ ਸਾਡੇ ਦਸਾਂ ਗੁਰੂਆਂ ਦੀ ਚਰਨ ਛੋਹ ਧਰਤੀ ਇਹ ਹੈਗੀ ਹੈ। ਸੋ ਉਹਨਾਂ ਨੇ ਸਾਨੂੰ ਕਿਹਾ ਸੇਵਾ, ਸਿਮਰਨ ਤੇ ਸਰਬੱਤ ਦਾ ਭਲਾ, ਔਰ ਇਹ ਸੇਵਾ ਦਾ ਹੀ ਕੰਮ ਭਾਰਤੀ ਜਨਤਾ ਪਾਰਟੀ ਕਰਦੀ ਹੈ। ਸਵੇਰੇ ਮਾਲਕ ਦਾ ਨਾਮ ਲੈ ਕੇ ਅਸੀਂ ਇੱਥੇ ਆਉਂਦੇ ਹਾਂ ਔਰ ਉਸ ਤੋਂ ਬਾਅਦ ਇਹ ਸੇਵਾ ਦਾ ਕੰਮ ਅੱਧੀ ਰਾਤ ਤੱਕ ਅਸੀਂ ਆਪਣੀ ਦੇਖ ਰੇਖ 'ਚ ਕਰਦੇ ਪਏ ਹਾਂ, ਤਾਂ ਜੋ ਸਰਬੱਤ ਦਾ ਭਲਾ ਹੋ ਸਕੇ, ਤਾਂ ਜੋ ਜਿਹੜੇ ਹੜ੍ਹ ਪੀੜਤ ਹੈਗੇ ਆ, ਅਸੀਂ ਉਹਨਾਂ ਤੱਕ ਉਹ ਸਾਰੀ ਸਮੱਗਰੀ ਜਾਂ ਉਹ ਜਦੋਂ ਤੱਕ ਸੁਖਾਵੇਂ ਪੈਂਡੇ ਤੇ ਨਹੀਂ ਪਹੁੰਚ ਜਾਂਦੇ, ਉਦੋਂ ਤੱਕ ਅਸੀਂ ਉਹਨਾਂ ਦੇ ਨਾਲ ਚੱਲਣ ਦੀ ਵਚਨਬੱਧਤਾ ਲਈ, ਕਿਉਂਕਿ ਭਾਰਤੀ ਜਨਤਾ ਪਾਰਟੀ ਦਾ ਇਹ ਵੀ ਵਿਚਾਰ ਔਰ ਵਿਸ਼ਵਾਸ ਹੈ ਕਿ ਇੱਕ ਭਾਰਤ ਸ਼੍ਰੇਸ਼ਠ ਭਾਰਤ, ਕਾਸ਼ਮੀਰ ਹੋ ਜਾਂ ਗੁਹਾਟੀ, ਆਪਣਾ ਦੇਸ਼ ਆਪਣੀ ਮਾਟੀ, ਅਲੱਗ ਭਾਸ਼ਾ ਅਲੱਗ ਵੇਸ਼, ਫਿਰ ਵੀ ਆਪਣਾ ਏਕ ਦੇਸ਼। ਤੇ ਸਭ ਕੁਝ ਅਗਰ ਦੇਸ਼ ਸਾਡਾ ਸਾਂਝਾ ਹੈ, ਤੇ ਜਦੋਂ ਅਸੀਂ ਇੱਕ ਦੇਸ਼ ਦੀ ਕਲਪਨਾ ਕਰਦੇ ਹਾਂ ਤਾਂ ਪੰਜਾਬ ਜਿਹਨੇ ਉਸ ਸਮੇਂ ਦੇ ਵਿੱਚ ਪੂਰੇ ਦੇਸ਼ ਦੇ ਢਿੱਡ ਨੂੰ ਭਰਿਆ, ਜਿਸ ਵੇਲੇ ਅਸੀਂ ਅਮਰੀਕਾ ਤੋਂ ਕਣਕ ਜਿਹੜੀ ਸੀ ਮੰਗਾਉਂਦੇ ਸੀ। ਪੰਜਾਬ ਜਿਹਨੇ ਸੀਮਾਵਾਂ ਦੀ ਰਾਖੀ ਕਰਨ ਲਈ ਆਪਣੇ ਸੁਪੁੱਤਰਾਂ ਨੂੰ ਇਸ ਭਾਰਤ ਮਾਤਾ ਦੇ ਉੱਤੇ ਸ਼ਹੀਦ ਕੀਤਾ। ਸੋ ਅੱਜ ਪੂਰਾ ਦੇਸ਼, ਪੂਰੀ ਭਾਰਤੀ ਜਨਤਾ ਪਾਰਟੀ ਪੰਜਾਬ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ ਔਰ ਅਸੀਂ ਸੰਕਲਪ ਕੀਤਾ ਕਿ ਜਦੋਂ ਤੱਕ ਹੜ੍ਹ ਪੀੜਤ ਆਪਣੀ ਰੂਟੀਨ ਦੇ ਜੀਵਨ ਨੂੰ ਅਪਣਾ ਨਹੀਂ ਲੈਂਦੇ, ਪੰਜਾਬ ਖੁਸ਼ਹਾਲੀ ਦੇ ਪੈਂਡੇ ਤੇ ਨਹੀਂ ਚਲਾ ਜਾਂਦਾ, ਪੰਜਾਬ ਦੇ ਵਿੱਚ ਇੱਕ ਸੁਨਹਿਰੀ ਦੌਰ ਨਹੀਂ ਆ ਜਾਂਦਾ, ਉਦੋਂ ਤੱਕ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਨਾ ਰੁਕਣ ਵਾਲਾ ਹੈ, ਨਾ ਥੱਕਣ ਵਾਲਾ, ਨਾ ਝੁਕਣ ਵਾਲਾ। ਅਸੀਂ ਸਾਰੇ ਇਸ ਕੰਮ ਦੇ ਵਿੱਚ ਲੱਗੇ ਰਵਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਇੱਕ ਸੂਰਜ ਜੀ ਸਾਡੇ, ਸੂਰਜ ਜੀ, ਇਹਦਾ ਕੀ ਥੱਲੇ ਰਿਪੋਰਟ ਕੀ ਆ ਰਹੀ ਹੈ, ਜਿਹੜੇ ਲੋਕਾਂ ਤੱਕ ਸਮਾਨ ਪਹੁੰਚ ਰਿਹਾ ਵੀ ਉਹ ਕੀ ਕਹਿ ਰਹੇ ਆ?
ਲਗਭਗ ਪੰਜਾਬ ਦੇ 2000 ਪਿੰਡ ਹੜ੍ਹ ਦੀ ਮਾਰ ਦੇ ਨਾਲ ਹੜ੍ਹ ਦੀ ਮਾਰ ਦੇ ਨਾਲ ਪ੍ਰਭਾਵਿਤ ਹੋਏ ਹੈ ਔਰ ਜਦੋਂ ਪ੍ਰਭਾਵਿਤ ਹੋਏ ਹੈ ਤਾਂ ਉਹਦੇ ਅੰਦਰ ਲਗਭਗ 986 ਪਿੰਡ, 20 ਵਿਧਾਨ ਸਭਾ, 7 ਜ਼ਿਲ੍ਹੇ, ਉਹਨਾਂ ਦੇ ਅੰਦਰ ਘਰਾਂ ਨੂੰ ਚਿੰਨ੍ਹਿਤ ਕਰਕੇ ਲਗਭਗ 1.25 ਲੱਖ ਪਰਿਵਾਰਾਂ ਨੂੰ ਅਸੀਂ ਚਿੰਨ੍ਹਿਤ ਕੀਤਾ ਹੈ, ਜਿਨ੍ਹਾਂ ਨੂੰ ਅਸੀਂ ਇਹ ਰਾਸ਼ਨ ਕਿੱਟ, ਜ਼ਰੂਰਤ ਦਾ ਸਮਾਨ ਉਹਨਾਂ ਤੱਕ ਪਹੁੰਚਾਉਣ ਦੀ ਗੱਲ ਹੋ ਰਹੀ ਹੈ। ਔਰ ਉੱਥੇ ਕਾਰਡ ਵੀ ਬਣਾਇਆ ਅਸੀਂ, ਉਸ ਕਾਰਡ ਦੇ ਵਿੱਚ ਪੂਰੀ ਜਾਣਕਾਰੀ ਦੀ ਡਿਟੇਲ ਜਾਣਕਾਰੀ, ਕਿਸ ਚੀਜ਼ ਦੀ ਜ਼ਰੂਰਤ ਹੈ, ਉਹ ਹੀ ਮੁਹੱਈਆ ਕਰਾਉਣ ਦੀ ਸੋਚ ਰਹੇ ਹਾਂ। ਲਗਭਗ ਪਿਛਲੇ 10 ਦਿਨ ਤੋਂ ਅਸੀਂ ਸਾਰੇ ਲੋਕ ਇਸ ਵਿਵਸਥਾ ਦੇ ਵਿੱਚ ਲੱਗੇ ਹਾਂ। ਸਾਰੇ ਲੋਕਾਂ ਨੂੰ ਲੈ ਕੇ ਇੱਕ ਸੇਵਾ ਦੀ ਭਾਵਨਾ ਦੇ ਨਾਲ ਪੰਜਾਬ ਭਾਜਪਾ ਸੇਵਾ ਪਖਵਾੜਾ ਮੋਦੀ ਜੀ ਦੇ ਜਨਮ ਦਿਨ ਨੂੰ ਲੈ ਕੇ ਔਰ ਜਿਸ ਤਰੀਕੇ ਦੇ ਨਾਲ ਹੜ੍ਹ ਦੀ ਮਾਰ ਵੱਜੀ ਹੈ, ਉਸ ਹੜ੍ਹ ਦੇ ਅੰਦਰ ਲੋਕਾਂ ਦੇ ਜ਼ਖਮਾਂ ਦੇ ਉੱਤੇ ਮਲਮ ਲਾਉਣ ਦਾ ਕੰਮ ਭਾਰਤੀ ਜਨਤਾ ਪਾਰਟੀ ਕਰ ਰਹੀ ਹੈ।